ਨੋ ਕਰਤਾ ਪੁਰਖ ਮੇਡਮ ਹੋ ਮਰੇ ਰਕਾਲ ਮੋਰ ਪਜੂ ਨੇ ਸਭ ਗੁਰ ਪ੍ਰਸਾਦ ਈ ਪ੍ਰਾਣ ਨਾਥ ਗੋਵਿੰਦੇ ਪੁਰਪਉ ਨਿਭਾਨ ਜਗਤ ਗੁਰੂ ਇਸ ਸੰਸਾਰ ਦਾਪ ਹਰਣ ਕਰੋਣਾ ਮੈਂ ਸਭ ਦੁੱਖ ਹਰੋ ਏ ਸਦਨ ਜੋਗ ਦਿਆਲੇ ਬਿਨਾਂ ਨਾ ਮਾਇਆ ਕਰੋ ਸਰੀਰ ਸਵਸਤੇ ਥੀਣ ਸਮੈ ਸਿਮਰਨ ਪੁਣਾਨ ਕੇ ਰਾਮ ਦਮਉਦਰ ਮਧੂਰੇ ਸਨਮਾਨੋ ਗੁਰੂ ਸਾਧ ਸੰਗ ਜੀਓ ਗੁਰਵਾਣੇ ਵਿਚਾਰ ਆਪ ਜੀ ਦੇ ਸਮਖਸ਼ ਵੇਠ ਕਰਾਂ ਪੇਸ਼ ਕਰ ਸਨਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਪੜਨ ਸੁਣਨ ਸਮਝਣ ਅਨੁਸਾਰ ਜੋ ਪਤਮਈ ਗੱਲ ਇੱਕ ਸਾਹਮਣੇ ਆਂਦੀ ਹੋਏ ਕਿ ਜਿਸ ਜ਼ਮੀਨ ਤੇ ਅਸੀਂ ਜੀ ਰਹਿਆ ਇਸ ਧਰਤੀ ਉੱਤੇ ਜਿਹੜਾ ਜੀਵਨ ਹੈ ਉਹ ਤਿੰਨ ਤਰ੍ਹਾਂ ਦਾ ਹੈ ਜ਼ਿੰਦਗੀ ਤਿੰਨ ਤਰ੍ਹਾਂ ਦੀ ਹੈ ਜੀਵਨ ਤਿੰਨ ਤਰ੍ਹਾਂ ਦਾ ਹੈ ਜਿਵੇਂ ਸੀ ਆਪਣੇ ਸਰੀਰ ਨੂੰ ਵੇਖੀਏ ਕਿਸੇ ਹੱਦ ਤੱਕ ਇਹ ਵੀ ਤਿੰਨਾਂ ਦਾ ਜੋੜ ਹੈ ਅਸੀਂ ਕੁਛ ਤਨ ਹਾਂ ਅਸੀਂ ਕੁਛ ਮਨ ਹਾਂ ਅਸੀਂ ਆਤਮਾ ਹਾਂ ਤਨ ਮਨ ਆਤਮਾ ਤਨ ਦਿਖਾਈ ਦੇ ਰਿਹਾ ਆਪਣਾ ਦੂਜਿਆਂ ਦਾ ਮਨ ਦੂਜਿਆਂ ਦਾ ਤੇ ਨਹੀਂ ਦਿਖਾਈ ਦੇਂਦਾ ਪਰ ਅਸੀਂ ਆਪਣਾ ਵੇਖ ਸਕਦੇ ਹਾਂ ਕੋਈ ਦੇਖਣਾ ਚਾਹੇ ਆਤਮਾ ਦਿਖਾਈ ਨਹੀਂ ਦਿੰਦੀ। ਧਿਆਨ ਨਾਲ ਸੁਣਨਾ। ਤਮ ਅਸੀਂ ਆਪਣਾ ਵੀ ਵੇਖ ਸਕਦੇ ਹਾਂ ਦੂਜਿਆਂ ਦੇ ਵੀ ਦਿਖਾਈ ਦਿੰਦੇ। ਮਨ ਕੋਸ਼ਿਸ਼ ਕਰੀਏ, ਯਤਨ ਕਰੀਏ ਤੇ ਆਪਣਾ ਵੇਖ ਸਕਦੇ ਹਾਂ। ਦੂਸਰੇ ਦਾ ਨਹੀਂ। ਮਨ ਕੀ ਹੈ ਵਿਚਾਰਾਂ ਦਾ ਪ੍ਰਵਾਹ, ਸੋਚਣੇ ਦਾ ਪ੍ਰਵਾਹ। ਯਾਦਾਂ ਦਾ ਪ੍ਰਵਾਹ ਅਹੰਗ ਦਾ ਪ੍ਰਵਾਹ ਜੋ ਅੰਦਰ ਵਿਚਾਰਾਂ ਦਾ ਪ੍ਰਵਾਹ ਚੱਲਦਾ ਹੈ ਇਹਨੂੰ ਮਨ ਕਹਿੰਦੇ ਨੇ ਕਿ ਜਦ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਨਿਰਣਾ ਕਰਦੇ ਹਾਂ ਕੁਝ ਫੈਸਲਾ ਕਰਦੇ ਹਾਂ ਉਸੇ ਹੀ ਮਨ ਨੂੰ ਕਹਿੰਦੇ ਨੇ ਬੁੱਧ ਤੇ ਹੁਣ ਬੁੱਧ ਹੈ ਜਦ ਕੀਤੇ ਹੋਏ ਫੈਸਲੇ ਨੂੰ ਯਾਦ ਕਰਦੇ ਹਾਂ ਚੇਤੇ ਕਰਦੇ ਹਾਂ ਉਸੈ ਮਨ ਨੂੰ ਕਹਿੰਦੇ ਨੇ ਚਿੱਤ ਮਨ ਬੁੱਧ ਚਿੱਤ ਇਹ ਚੌਥਾ ਮਨ ਦਾ ਰੂਪ ਹੈ ਅਹੰ ਇਹ ਮੇਰੇ ਵਿਚਾਰ ਨੇ ਇਹ ਮੈਂ ਸੋਚਿਆ ਹੈ ਔਰ ਇਹ ਮੈਂ ਯਾਦ ਕਰ ਲਿਆ ਇਨ੍ਹਾਂ ਚਾਰਾਂ ਦੇ مجموعه ਦਾ ਇਕੱਠ ਦਾ ਨਾਮ ਮਨ ਹੈ ਜਿਵੇਂ ਸਰੀਰ ਦੇ ਵਿੱਚ ਹਰ ਵਕਤ ਸਵਾਸ ਚੱਲਦੇ ਨੇ ਮਨ ਦੇ ਵਿੱਚ ਹਰ ਵਕਤ ਵਿਚਾਰ ਚੱਲਦੇ ਨੇ ਤੇ ਵਿਚਾਰਾਂ ਦੇ ਚੱਲਣ ਨੂੰ ਹੀ ਮਨ ਕਹਿੰਦੇ ਆ ਜਿਵੇਂ ਸਵਾਸਾਂ ਦੇ ਚੱਲਣ ਨੂੰ ਹੀ ਤਨ ਦੀ ਜ਼ਿੰਦਗੀ ਕਹਿੰਦੇ ਨੇ ਵਿਚਾਰਾਂ ਦੇ ਚੱਲਣ ਨੂੰ ਹੀ ਮਨ ਕਹਿੰਦੇ ਨੇ ਕਿਸ ਵਿਚਾਰ ਨੂੰ ਜ਼ਿੰਦਗੀ ਦਾ ਅੰਗ ਬਣਾਣਾ ਹੈ ਤੇ ਆਪਣੇ ਆਪ ਨੂੰ ਚਲਾਣਾ ਹੈ ਐਸਾ ਜਦ ਅਸੀਂ ਸੋਚਦੇ ਹਾਂ ਤਾਂ ਮਨ ਹੀ ਬੁੱਧ ਹੋ ਜਾਂਦਾ ਹੈ ਬੁੱਧ ਫੈਸਲਾ ਕਰਦੇ ਹਾਂ ਜਾਂ ਨਿਰਣਾ ਕਰਦੇ ਹਾਂ ਉਹਨੂੰ ਕਹਿੰਦੇ ਨੇ ਬੁੱਧ ਉਹ ਕੀਤਾ ਹੋਇਆ ਫੈਸਲਾ ਜੋ ਨਿਰਣਾ ਕੀਤਾ ਉਹ ਯਾਦ ਵੀ ਤੇ ਹੋਣਾ ਚਾਹੀਦਾ ਹੈ ਚੇਤੇ ਵੀ ਤੇ ਹੋਣਾ ਚਾਹੀਦਾ ਹੈ ਉਹ ਫਿਰ ਮਨ ਦਾ ਤੀਸਰਾ ਭਾਗ ਹੈ ਚਿੱਤ ਚੇਤੇ ਸ਼ਕਤੀ ਔਰ ਇਹਨਾਂ ਦੇ ਉੱਪਰ चौथा भाग है अहम ये मेरे विचार ने ये मैं फैसला कीता है मैं सोचया है, और ये मैं याद कर रहा मन मनुक देखना चाहे तो अपने विचार देख सकदा है कि मेरे अंदर पुरने केड़े चल रहे हैं मनुक देखना चाहे तो देख सकदा है कि मैं फैसला के की, कीता है मैं सोचया की है मनुख देखना चाहे तो देख सकदा है मेरे अंदर यादें की चल रही हैं हर मनुख नहीं देखदा ऐहो मन आरसी कोई गुरु मुख देखे महाराज कहले मन आरसी है शीशा है दर्पण है कोई बिरले मनुख अपना मन देखदा है अपना मन देखना की अपनी यादों नु वे की याद मैं कर रहा हूँ की सोच रहा मैंरे अंदर केड़े विचार चल रहे हैं ਵਿਚਾਰ ਤੇ ਸਾਰਿਆਂ ਦੇ ਅੰਦਰ ਚੱਲਦਾ ਹੈ ਪਰ ਜਿਹੜਾ ਆਪਣੇ ਵਿਚਾਰਾਂ ਨੂੰ ਵੇਖਣ ਲੱਗ ਪਵੇ ਸਮਝ ਲਓ ਗੁਰਮੁਖਤਾਈ ਦੀ ਦੁਨੀਆ ਸ਼ੁਰੂ ਹੋ ਗਈ ਹੈ ਸੋਚਦੇ ਤੇ ਸਾਰੇ ਹੀ ਨੇ ਪਰ ਜਦ ਕੋਈ ਆਪਣੀ ਸੋਚਣੇ ਨੂੰ ਵੇਖਣ ਲੱਗ ਪੈਂਦਾ ਉਹਨੂੰ ਕਹਿੰਦੇ ਨੇ ਅੰਤਰਮੁਖੀ ਹੋ ਗਿਆ ਹੈ ਯਾਦਾਂ ਤੇ ਸਾਰਿਆਂ ਦੇ ਅੰਦਰ ਚੱਲਦੀਆਂ ਨੇ ਕੁਛ ਨਾ ਕੁਛ ਤੇ ਬੰਦਾ ਯਾਦ ਕਰਦਾ ਹੀ ਹੈ हर वक्त कोई ना कोई घटना कोई ना कोई मिथक कोई ना कोई वस्तु यादਾਂ ਦੇ ਛੋਂਦੀ ਹੈ ਪਰ ਜੋ ਆਪਣੀਆਂ ਯਾਦਾਂ ਨੂੰ ਆਪਣੇ ਚੇਤੇ ਸ਼ਕਤੀ ਨੂੰ ਵੇਖਣ ਲੱਗ ਪਵੇ ਉਹਨੂੰ ਕਹਿਨੇ ਲੇ ਕੇ ਬਹੁਤ ਗਹਿਰਾ ਚਿੰਤਕ ਹੈ ਅੰਤਰਮੁਖੀ ਹੋਵੇਗਾ ਤਨ ਆਪਣਾ ਤੇ ਸਾਰਿਆਂ ਦਾ ਵੇਖਣਾ ਸਹਜੇ ਹੀ ਅੱਖਾਂ ਦੇ ਸਾਹਮਣੇ ਜੋ ਹੋਵੇਗਾ ਦਿਖਾਈ ਦੇਵੇਗਾ ਤੇ ਆਪਣਾ ਤਨ ਅਸੀਂ ਦਰਪਣ ਦੇ ਜਿ ਦੇਖ ਲੈਨੇ ਆ ਆਪਣਾ ਮੂੰਹ ਮੱਥਾ ਸ਼ੀਸ਼ੇ 'ਚ ਵੇਖ ਲੈਨੇ ਸਹਜ ਸਰਲ ਕੰਮ ਹੈ ਮਨ ਵੇਖਣਾ ਥੋੜਾ ਜਿਹਾ ਧਿਆਨ ਮੰਗਦਾ ਹੈ ਮਨ ਵੇਖਣਾ ਥੋੜੀ ਜਿਹੀ ਸਾਧਨਾ ਚਾਹੀਦੀ ਹਰਵੇਂ ਦਹਰਾਵਾ ਤਨ ਆਪਣਾ ਦਿਖਾਈ ਦੇਂਦਾ ਦੂਜਿਆਂ ਦਾ ਵੀ ਮਨ ਅਗਰ ਕੋਈ ਦੇਖਣਾ ਚਾਹੇ ਤਾਂ ਆਪਣਾ ਦੇਖ ਸਕਦਾ ਹੈ ਦੂਜਿਆਂ ਦਾ ਨਹੀਂ ਇਸ ਵਾਸਤੇ ਮਨ ਦਾ ਇੱਕ ਨਾਮ ਰੱਖਿਆ ਸਾਡੇ ਦੇਸ਼ ਦੇ ॠषि ਮਹੰੂਆਂ ਨੇ ਚਿੱਤਰ ਗੁਪਤ ਉਹ ਤਸਵੀਰ ਜੋ ਗੁਪਤ ਹੈ ਨਾ ਮੈਂ ਥਾਣੋਂ ਵੇਖ ਸਕਦਾ ਨਾ ਤੁਸੀਂ ਮੈਨੂੰ ਮੈਂ ਕੀ ਸੋਚ ਰਿਹਾ ਥਾਣੋਂ ਕੀ ਪਤਾ ਕਿ ਤੁਹਾਡੇ ਅੰਦਰ ਕਿਹੜੀਆਂ ਯਾਦਾਂ ਚੱਲ ਰਹੀਆਂ ਨੇ ਮੈਨੂੰ ਕੀ ਪਤਾ ਮੇਰੇ ਅੰਦਰ ਕਿਹੜੇ ਵਿਚਾਰ ਚੱਲਦੇ ਪੈ ਨੇ ਮੈਨੂੰ ਕੀ ਪਤਾ ਮੇਰੇ ਅੰਦਰ ਕਿਹੜੇ ਵਿਚਾਰ ਚੱਲਨ ਤੁਸੀਂ ਨਹੀਂ ਦੇਖ ਸਕਦੇ ਚਿੱਤਰ ਗੁਪ ਤੋ ਤਸਵੀਰ ਜੋ ਗੁਪਤ ਹੈ ਮੈਂ ਥਾਣੋਂ ਵੇਖ ਲਿਆ ਤੁਸੀਂ ਮੈਨੂੰ ਵੇਖ ਲਿਆ ਪ੍ਰਗਟ ਚਿੱਤਰ ਹੈ ਤੇ ਪ੍ਰਗਟ ਹੈ ਸਾਹਮਣੇ ਹੈ ਸਰੀਰ ਪਰ ਮਨ ਚਿੱਤਰ ਗੁਪਤ ਹੈ ਗੁਪਤ ਤਸਵੀਰ ਹੈ ਨਹੀਂ ਦਿਖਾਈ ਦੇਂਦਾ ਪਿਓ ਨੂੰ ਵੀ ਨਹੀਂ ਪਤਾ ਕਿ ਮੇਰਾ ਪੁੱਤਰ ਕੀ ਸੋਚਦਾ ਹੈ ਉਹਦੇ ਅੰਦਰ ਕਿਹੜੇ ਵਿਚਾਰ ਚੱਲਦੇ ਹਨ ਪੁੱਤਰ ਨੂੰ ਵੀ ਨਹੀਂ ਪਤਾ ਪਿਤਾ ਦਾ ਚਿੱਤਰ ਗੁਪਤ ਕੀ ਹੈ ਪਰ ਆ ਮਾ ਵੀ ਨਹੀਂ ਪਤਾ ਕਿ ਬਿਰਾਹ ਦਾ ਚਿੱਤਰ ਗੁਪਤ ਕੀ ਹੈ ਪਤਨੀ ਨੂੰ ਵੀ ਨਹੀਂ ਪਤਾ ਕਿ ਪਤਨੀ ਦੇ ਅੰਦਰ ਕਿਹੜੀਆਂ ਯਾਦਾਂ ਚੱਲ ਰਹੀਆਂ ਨੇ ਔਰ ਪਤਨੀ ਨੂੰ ਵੀ ਨਹੀਂ ਪਤਾ ਪਤੀ ਕੀ ਸੋਚ ਰਿਹਾ ਚਿੱਤਰ ਗੁਪਤ ਦਾ ਨਹੀਂ ਪਤਾ ਚੱਲਦਾ ਆਪ ਇਤਨੇ ਸਾਰੇ ਇੱਥੇ ਬੈਠੇ ਹੋ ਕੋਈ ਕੀ ਸੋਚ ਰਿਹਾ ਕੀ ਪਤਾ ਚਿੱਤਰ ਗੁਪਤ ਉਹ ਤਸਵੀਰ ਜੋ ਗੁਪਤ ਹੈ ਪਰ ਇਸ ਗੁਪਤ ਤਸਵੀਰ ਨੂੰ ਮਨ ਖੁਦ ਦੇਖਣਾ ਚਾਹੇ ਤੋ ਦੇਖ ਸਕਦਾ ਹੈ ਤੁਸੀਂ ਆਪਣਾ ਮਨ ਵੇਖ ਸਕਦੇ ਹੋ ਅਗਰ ਵੇਖਣਾ ਚਾਹੋ ਰੋਦੇ ਲਈ ਧਿਆਨ ਤੇ ਕਰਨਾ ਪੈਗਾ ਅੰਤਰਮੁਖੀ ਤੇ ਹੋਣਾ ਪਏਗਾ ਥੋੜਾ ਜਿਹਾ ਆਰ ਮਨੋ ਆਪਣਾ ਮਨ ਨੇ ਵੇਖਦਾ ਕੋਈ ਕੋਈ ਵੇਖਦਾ ਔਰ ਜਿਹੜਾ ਵੇਖਣ ਲੱਗ ਪਵੇ ਮਹਾਰਾਜ ਕਹਿੰਦੇ ਨੇ ਗੁਰਮੁਖ ਹੈ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਤਨ ਮਨ ਆਤਮਾ ਤਨ ਦਿਖਾਈ ਦੇ ਰਿਹਾ ਮਨ ਮਹਿਸੂਸ ਹੁੰਦਾ ਆਤਮਾ ਨਾ ਦਿਖਾਈ ਦਿੰਦੀ ਹੈ ਨਾ ਮਹਿਸੂਸ ਹੁੰਦੀ ਤੇ ਆਤਮਾ ਤੇ ਸ਼ੱਕ ਕੀਤਾ ਜਾ ਸਕਦਾ ਹੈ ਪਰਮਾਤਮਾ ਤੇ ਸ਼ਕਤੀਤਾ ਜਾ ਸਕਦਾ ਹੈ ਆਤਮਾ ਪਰਮਾਤਮਾ ਦੇ ਅੰਸ਼ ਹੈ ਜਿਵੇਂ ਰੋਸ਼ਨੀ ਇਹ ਸਾਰਾ ਪ੍ਰਕਾਸ਼ ਸੂਰਜ ਦੀ ਅੰਸ਼ ਹੈ ਆਤਮਾ ਪਰਮਾਤਮਾ ਦੀ ਅੰਸ਼ ਹੈ ਕੋ ਜਿਵੇਂ ਸੂਰਜ ਮਹਾ ਹੈ ਤੇ ਉਸ ਦਾ ਚਾਨਣਾ ਵਿਆਪਕ ਹੈ ਆਤਮਾ ਵਿਆਪਕ ਹੈ ਔਰ ਸਾਰੇ ਜੀਵ ਆਤਮਾ ਦੇ ਵਿੱਚ ਨੇ ਸ਼ਰੀਰ ਲਿਮਟ ਹੈ ਮ hạnੂਦ ਹੈ ਇਹਦਾ ਵਜ਼ਨ ਇਹਦਾ ਨਾਪ ਤੋਲ ਕੀਤਾ ਜਾ ਸਕਦਾ ਹੈ ਕਦ ਬੋਤ ਕਿੰਨਾ ਹੈ ਨਾਪਿਆ ਜਾ ਸਕਦਾ ਹੈ ਇਹਦਾ ਭਾਰ ਕਿੰਨਾ ਹੈ ਨਾਪਿਆ ਤੋਲਿਆ ਜਾ ਸਕਦਾ ਹੈ ਪਕੜ ਵਿੱਚ ਆਉਂਦਾ ਹੈ ਮਨ ਸੂਖਮ ਹੈ ਸੂਖਮ ਹੈ ਪਕੜ ਵਿੱਚ ਨਹੀਂ ਆਉਂਦਾ ਨਿਮਖ ਮਾਏ ਚਾਰ ਕੁੰਠ ਫਿਰ ਆਵੇ ਮਨ ਇੱਕ ਨਿਮਕ ਵਿੱਚ ਇੱਕ ਸੈਕਿੰਡ ਵਿੱਚ ਚਾਰ ਕੁੰਠਾਂ ਦਾ ਭਰਮਣ ਕਰਕੇ ਆ ਸਕਦਾ ਤਨ ਤੇ ਇੱਥੇ ਬੈਠ ਹੈ ਮਨ ਚਾਰ ਕੁੰਠਾਂ ਦਾ ਭਰਮਣ ਕਰਕੇ ਆ ਸਕਦਾ ਨਿਮਖ ਮਾਏ ਚਾਰ ਕੁੰਠ ਫਿਰ ਆਵੇ ਫਿਰ ਜਿੱਥੇ ਤਨ ਬੈਠਾ ਹੁੰਦਾ ਉੱਥੇ ਮਨ ਹੋਂਦਾ ਹੀ ਨਹੀਂ ਅਕਸਰ ਨਹੀਂ ਆਉਂਦਾ ਨਹੀਂ ਬੈਠਦਾ ਮਨ ਦਾ ਸੁਭਾਅ ਹੈ ਭਟਕਣਾ ਮਨ ਦਾ ਸੁਭਾਅ ਹੈ ਚੱਲਣਾ ਇਸ ਵਾਸਤੇ ਮਨ ਦੇ ਪ੍ਰਤੀ ਸੰਸਕ੍ਰਿਤ ਦਾ ਇੱਕ ਸ਼ਬਦ ਹੈ ਚੰਚਲ ਚੰਚਲ ਚੱਲ ਚੱਲ ਜੋ ਚੱਲਦਾ ਹੈ ਚੱਲਦਾ ਹੈ ਚੱਲਦਾ ਹੈ ਰੁਕਦਾ ਹੀ ਨਹੀਂ ਰੁਕਦਾ ਹੀ ਨਹੀਂ ਚੰਚਲ ਸਰੀਰ ਤੇ ਰੁਕ ਗਿਆ ਆਪਾਂ ਬੈਠ ਗਏ ਮਨ ਹੁਣ ਵੀ ਚੱਲ ਰਿਹਾ ਹੈ ਦਾਵੇ ਨਾਲ ਗੱਲ ਕੀਤੀ ਜਾ ਸਕਦੀ ਕਿਸੇ ਦਾ ਮਨ ਵੀ ਨਹੀਂ ਟਿਕਦਾ ਹਰ ਇੱਕ ਵੀ ਸਮੱਸਿਆ ਇਹ ਮਨ ਤੇ ਟਿਕਦਾ ਹੀ ਨਹੀਂ ਜੀ ਮਨ ਤੇ ਟਿਕਦਾ ਹੀ ਨਹੀਂ ਚੰਚਰ ਚਲ ਚਲ ਚਲਦਾ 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 ਬਾਖਸ ਜ਼ਬਾਨ ਕਰ ਰਹੀ ਹੈ ਮਨ ਨਹੀਂ ਸੁਣਦਾ ਕੀਰਤਨ ਹੋ ਰਿਹਾ ਹੈ ਮਨ ਥੋੜਾ ਜਿਹਾ ਸੁਣਦਾ ਬਾਕੀ ਤੇ ਭਰਮਣ ਕਰਦਾ ਰਹਿੰਦਾ ਹੈ ਸਰੀਰ ਟੁਕੜਿਆਂ ਵਿੱਚ ਨਹੀਂ ਰਹਿ ਸਕਦਾ ਸਰੀਰ ਦੇ ਟੁਕੜੇ ਕਰੀਏ ਤੇ ਮਨ ਦੀ ਮੌਤ ਹੋ ਜਾਂਦੀ ਹੈ ਮਨ ਤੇ ਜੀਵ ਦਾ ਹੀ ਟੁਕੜਿਆਂ ਵਿੱਚ ਹੈ ਇੱਕ ਨੱਕਾ ਜਿਹਾਂ ਟੁਕੜਾ ਇਥੇ ਗੁਰਦੁਆਰੇ ਹੋਵੇਗਾ ਕਰੀਬਨ ਕਰੀਬਨ 99 ਟੁਕੜੇ ਪਤਾ ਨਹੀਂ ਕਿਥੇ-ਕਿਥੇ ਹੋਣਗੇ ਮਨੁੱਖ ਦਾ ਮਨ ਇੱਕੋ ਹੀ ਸਮੇਂ 10 10 20 20 ਜਗ੍ਹਾ ਤੇ ਹੋ ਸਕਦਾ ਹੈ ਟੁਕੜਿਆਂ 'ਚ ਜੀਉਂਦਾ ਸਰੀਰ ਦੇ ਟੁਕੜੇ ਕਰ ਦਈਏ ਦੋ ਵੀ ਕਰ ਦਈਏ ਤੇ ਸਰੀਰ ਨਹੀਂ ਰਹਿ ਸਕਦਾ ਮੌਤ ਹੋ ਜਾਏਗਾ ਮਨ ਤੇ ਜੀਵਨ ਦਾ ਹੀ ਟੁਕੜਿਆਂ ਵਿੱਚ ਆਤਮਾ ਅਖੰਡ ਅਖੰਡ ਜੋ ਅਸੀਂ ਇਹ ਨਹੀਂ ਕਹਿ ਸਕਦੇ ਆਤਮਾ ਇੱਕ ਮਿਲ ਹੈ ਤੇ ਅੱਗੋਂ 10 ਮਿਲ ਨਹੀਂ ਹੈ ਫਿਰ ਅੱਗੋਂ 10 ਮਿਲ ਹੈ ਤੇ ਅੱਗੋਂ 20 ਮਿਲ ਨਹੀਂ ਹੈ ਨਹੀਂ ਉਹ ਵਿਆਪਕ ਕਰ ਜਿਵੇਂ ਮਛਲੀ ਦਾ ਜਨਮ ਮਰਨ ਜੀਵਨ ਸਾਗਰ ਦੇ ਵਿੱਚ ਹੈ ਸਾਰੀਆਂ ਹੀ ਮਛਲੀਆਂ ਦਾ ਤੇਵੇਂ ਸਾਰੇ ਜੀਵਾਂ ਦਾ ਜਨਮ ਤੇ ਮਰਨ ਆਤਮਾ ਦੇ ਵਿੱਚ ਹੈ ਆਤਮਾ ਵਿਆਪਕ ਹੈ ਤਨ ਦਿਖਾਈ ਦੇ ਰਿਹਾ ਮਨ ਮਹਿਸੂਸ ਹੁੰਦਾ ਹੈ ਆਤਮਾ ਨਾ ਦਿਖਾਈ ਦਿੰਦੀ ਹੈ ਨਾ ਮਹਿਸੂਸ ਹੁੰਦੀ ਭਗਤ ਸੰਤ ਉਸ ਨੂੰ ਕਹਿੰਦੇ ਨੇ ਜਿਹਨੂੰ ਆਤਮਾ ਦਿਖਾਈ ਵੀ ਦੇਂਦੀ ਹੈ ਮਹਿਸੂਸ ਹੁੰਦਾ ਹੈ ਉਹ ਅਨੁਗੰਧ ਉਹ ਮਨੁੱਖ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਜੋ ਸੱਚ ਨੂੰ ਪਰਮਾਤਮਾ ਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਹਨੂੰ ਝਲਕ ਮਿਲ ਗਈ ਉਹ ਸੰਤ ਹੋ ਗਿਆ ਬ੍ਰਹਮਗਣੀ ਹੋ ਗਿਆ ਭਗਤ ਹੋ ਗਿਆ ਹੁਣ ਇਸ ਤਰ੍ਹਾਂ ਦੇ ਪੁਰਸ਼ ਕੋਈ ਕਰੋੜਾਂ 'ਚ ਇੱਕ ਹੈ ਕਉ ਤਨ ਮੇ ਨਾਨਕ ਕੋ ਨਾਰਾਇਣ ਜੈ ਜੀ ਜਨ ਨਾਨਕ ਕੋ ਤਨ ਮੇ ਕਿਨਹੁ ਗੁਰਮੁਖ ਹੋਏ ਪਛਾਨਾ ਬ੍ਰਹਮ ਗਿਆਨੀਆਂ ਦੀ ਕੋਈ ਭੀੜ ਨਹੀਂ ਹੈ ਇਹ ਵੀ ਮਹਿਸਸ ਕਰਦੇ ਬਹੁਤ ਥੋੜੇ ਬਹੁਤ ਥੋੜੇ ਕੁਕਰੋੜਾਂ ਚ ਕਿਦਰੇ ਇੱਕ ਹੁਣ ਮੈਂ ਫਿਰ ਦੋਰਾ ਲਿਆ ਇਸ ਜ਼ਮੀਨ ਦੇ ਤੇ ਜਿਹੜਾ ਜੀਵਨ ਹੈ ਉਹ ਤਿੰਨ ਤਰ੍ਹਾਂ ਦਾ ਹੈ आनंद ਦੇ ਤਲ ਦਾ ਜੀਵਨ ਮਨ ਦੇ ਤਲ ਦਾ ਜੀਵਨ ਆਤਮਾ ਦੇ ਤਲ ਦਾ ਜੀਵਨ ਜੋ ਤਨ ਦੇ ਤਲ ਤੇ ਜੀ ਰਿਹਾ ਸਿਰਫ ਤਨ ਦੇ ਇਸ ਤੋਂ ਅੱਗੇ ਨਹੀਂ ਉਹਨੂੰ ਕਹਿੰਦੇ ਨੇ ਪਸ਼ੂ ਪਸ਼ੂ ਆਸ ਦੇ ਅਖਰੀ ਅਰਥ ਨੇ ਜੋ ਪਿੱਛੇ ਰਹਿ ਗਿਆ ਪਸ਼ੂ ਜੋ ਪਿੱਛੇ ਰਹਿ ਗਿਆ संस्कृत दा लब्ज है पाश उसको बणा है पशु अखरी अर्थ इस दे ने पशु पीछे जो पीछे रह गया मनुखा तो पीछे रह गया पशु जो तंद तल ते जीरे है पशु जो मंद तल ते जीरे है मनुष्य संस्कृत विच कंदे ने मनुष्य के मन रखदा है दे कोल मन है मन दे तल ते जीरे है ये विचार दे तल ते जीरे है ਇਸ ਸਮਝਬੂਝ ਦੇ ਤਲ ਤੇ ਜੀ ਰਿਹਾ ਹੈ। ਔਰ ਇਹ ਯਾਦਾਂ ਦੇ ਤਲ ਤੇ ਜੀ। ਮਨੁਸ਼ ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁਸ਼ ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਉਹ ਫਰਿਸ਼ਤਾ ਹੈ ਉਹ ਦੇਵਤਾ ਹੈ ਉਹ ਸੰਤ ਹੈ ਉਹ ਪਰਮਾਤਮਾ ਦਾ ਰੂਪ ਹੈ। ਕੋਈਸ਼ਵਰ ਦਾ ਰੂਪ ਹੈ ਉਹਦੇ ਦਰਸ਼ਨ ਈਸ਼ਵਰ ਦੇ ਦਰਸ਼ਨ ਨੇ ਹਰ ਕਾ ਭਗਤ ਸੁਹਾਰੇ ਹੀ ਜਿਆ। ਰਾਮ ਕਬੀਰੇ ਵੇਦ ਨਾ ਭਾਈ ਉਹ ਗੁਰੂ ਜੈ ਸਹੀ ਆਉਂਦਾ ਹੈ ਖਾਲਸਾ ਮੇਰੋ ਰੂਪ ਹੈ ਖਾਸ ਕਿ ਖਾਲਸੇ ਤੋਂ ਮੁਰਾਦ ਕੀ ਹੈ ਪੂਰਨ ਜੋਤ ਜਗੇ ਘਟ ਮੇ ਤਬ ਖਾਲਸ ਤਾਹਨ ਖਾਲਸ ਜਾਣੇ ਜੋ ਪੂਰਨ ਜੋਤ ਪਰਮਾਤਮਾ ਆਤਮਾ ਦੇ ਤਲ ਦੇ ਜੀਵਦਾ ਹੈ ਖਾਲਸ ਸੁਨ ਪਾਮ ਇਹ ਥਨ ਤਰਾਂ ਦੀ ਜ਼ਿੰਦਗੀ ਹੈ ਇਸ ਜ਼ਮੀਨ ਦੇ न दे तल का जीवन मन दे तल का जीवन और आत्मा दे जीवन मन बुद्ध चित्त आहं, चतुष्टा अंतकरण इस कहते दास ने इस संबंधी लेख भी लिखे ने मन बुद्ध चित्त आहं, मन बुद्ध चित्त आहं कैसेट भी है ਸ਼ੈਦ ਆਈ ਹੋਵੇ ਔਰ ਇਹ ਮੂਲ ਵਿਸ਼ਾ ਜਿਸ ਨੂੰ ਸਮਝਣਾ ਤੇ ਜਾਣਨਾ ਹੈ ਤਨ ਮੇਰੇ ਕੋਲ ਹੈ ਮੈਨੂੰ ਤਨ ਦਾ ਪਤਾ ਨਹੀਂ ਮਨ ਮੇਰੇ ਕੋਲ ਹੈ ਮੈਨੂੰ ਮਨ ਦਾ ਪਤਾ ਨਾ ਹੋਵੇ ਔਰ ਆਤਮਾ ਵਿਆਪਕ ਮੇਰੇ ਕੋਲ ਤੇ ਉਦੀ ਮੈਨੂੰ ਸਮਝ ਨਾ ਹੋਵੇ ਅਸਿੱਤ ਨਾਂ ਦਾ ਜੋੜ ਤਨ ਅਸਥੂਲ ਹੈ ਆਕਾਰ ਹੈ ਰੰਗ ਰੂਪ ਹੈ मन सूक्ष्म है आत्मा अति सूक्ष्म है अति सूक्ष्म है और मैं फिर दोहरावां जो तन ਦੇ ਤਲ ਤੇ ਜੀ ਰਿਹਾ ਹੈ ਪਸ਼ੂ ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁਸ਼ ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਹੈ ਫਰਿਸ਼ਤਾ ਦੇਵਤਾ ਸੰਗ ਬ੍ਰਮਗੈ ਨੇ ਰੱਬ ਦਾ ਰੂਪ ਮਨੁੱਖਾਂ ਦੇ ਸਥਾਨੋਂ ਇਹ ਤਿੰਨ ਮਿਲਣਗੇ ਪਸ਼ੂ ਮਨੁਸ਼ ਅਤੇ ਦੇਵਤੇ ਪਸ਼ੂਆਂ ਵਿੱਚ ਪਸ਼ੂ ਹੀ ਮਿਲਣਗੇ ਦੇਵਤਿਆਂ ਵਿੱਚ ਦੇਵਤੇ ਮਿਲਣਗੇ ਅਤੇ ਮਨੁੱਖਾਂ ਵਿੱਚ ਤਿੰਨਾਂ ਦੀ ਸੰਭਾਵਨਾ ਹੈ ਮਨੁੱਖ ਹੋ ਕੇ ਮਨ ਰਤਲਾ ਹੋਇਆ ਜੋ ਤਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ ਪਸੂ ਸਾਡੇ ਸਿਰ ਤੇ ਨੰਕਰਤੂਤ ਪਸ਼ੂ ਕੀ ਮਾਨਸ ਜਾ ਲੋਕ ਪਚਾਰਾ ਕਰੇ ਦਿਨ ਰਾਤ ਦਿਖਾਈ ਤੇ ਮਨੁੱਖ ਦਿੰਦਾ ਪਰ ਹੈ ਮਨ ਪਸ਼ੂ ਇਹ ਪਸ਼ੂ ਅਚੇਤ ਜੋ ਜੀ ਰਿਹਾ ਹੈ ਅਗਰ ਮਨੁੱਖ ਹੋੰਦਾ ਹੋਇਆ ਕੋਈ ਪਸ਼ੂ ਹੈ ਤੋ ਮੈਂ ਅਰਜ਼ ਕਰਾਂ ਮਨੁੱਖ ਹੋੰਦਾ ਹੋਇਆ ਕੋਈ ਦੇਵਤਾ ਹੈ ਗੁਰੂ ਦੇਵਤਾ ਬਣਾਉਂਦਾ ਜਿਨਾਂ ਮਨੁੱਖ ਤੇ ਦੇਵ ਤੇ ਕੀਏ ਕਰਥ ਨਾ ਲਾਗੇ ਵਾਰ ਗੁਰੂ ਤੇ ਮਨੁੱਖ ਨੂੰ ਦੇਵਤਾ ਬਣਾਉਂਦਾ ਹੈ ਕੋ ਸੰਗਤ ਮਨੁੱਖ ਨੂੰ ਪਸ਼ੂ ਬਣਾਉਂਦੀ ਹੈ ਸਦ ਸੰਗ ਮਨੁੱਖ ਨੂੰ ਦੇਵਤਾ ਬਣਾਉਂਦੀ ਦੇਵਤੇ ਦੇ ਅਖਰੀ ਅਰਥ ਨੇ ਜਿੱਥੇ ਦੀਵਾ ਜਲ ਗਿਆ ਪ੍ਰਕਾਸ਼ ਹੋ ਗਿਆ ਚਾਨਣਾ ਹੋ ਗਿਆ ਔਰ ਪਸ਼ੂ ਦੇ ਅਖੀਰਅਰਥ ਨੇ ਜੋ ਅੰਧੇਰੇ ਵਿੱਚ ਜੀ ਰਿਹਾ ਹੈ ਪਸ਼ੂ ਦੀ ਪਰਵਾਰਿਕ ਜ਼ਿੰਦਗੀ ਵੀ ਨਹੀਂ ਹੈ ਨਾਨਕੇ ਦਾਦਕੇ ਸੌਰੇ ਪਸ਼ੂਆਂ ਦੇ ਹਨ ਪਰ ਸਮਝ ਕੋਈ ਨਹੀਂ ਸਮਝ ਲਈ ਨਾ ਪਹਿਣ ਦੀ ਸਮਝ ਨਾ ਮਾਂ ਦੀ ਸਮਝ ਨਾ ਦਾਦੀ ਦੀ ਸਮਝ ਨਾ ਪਿਤਾ ਦੀ ਸਮਝ ਨਾਨਕੇ ਦਾਦਕੇ ਸੌਰੇ ਪਰਿਵਾਰ ਦਾ ਜਨਮ ਪਸ਼ੂਆਂ ਦੀ ਦੁਨੀਆ 'ਚ ਨਹੀਂ ਹੋ ਸਕਿਆ ਸਮਝ ਕੋਈ ਨਹੀਂ ਮਨੁੱਖ ਸਮਝਦਾਰ ਹੈ ਵਿਚਾਰਵਾਨ ਹੈ ਸੋਚਣ ਦੇ ਤਲ ਤੇ ਜੀਂਦਾ ਹੈ ਉਹ ਮਨੁਸ ਨੇ ਪਰਵਾਰਿਕ ਜੀਵਨ ਨੂੰ ਜਨਮ ਦਿੱਤਾ ਹੈ ਤੇ ਪਰਵਾਰਿਕ ਰਿਸ਼ਤਿਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਮਨੁੱਖ ਨੇ ਰਾਜਨੀਤੀ ਨੂੰ ਜਨਮ ਦਿੱਤਾ ਹੈ ਅਰਥ ਵਿਵਸਥਾ ਨੂੰ ਜਨਮ ਦਿੱਤਾ ਹੈ ਪਰ ਜੇ ਮਨੁੱਖ ਕਿਦਰੇ ਆਪਣੇ ਵਿੱਚੋਂ ਪਰਮਾਤਮਾ ਨੂੰ ਜਨਮ ਦੇ ਬੈਠੇ ਤਾਂ ਫਿਰ ਦੇਵਤਾ ਹੈ ਮਨੁੱਖ ਦੀ ਪਰਿਵਾਰਕ ਜੀਵਨ ਤੇ ਹੈ ਆਰਥਿਕ ਜੀਵਨ ਤੇ ਹੈ ਮਨੁੱਖ ਦਾ ਰਾਜਨੀਤਿਕ ਜੀਵਨ ਤੇ ਹੈ ਧਾਰਮਿਕ ਨਹੀਂ ਹੈ ਧਾਰਮਿਕ ਉਸ ਦਿਨ ਆਉਂਦਾ ਜਦ ਜੀਵਨ ਵਿੱਚ ਪਰਮਾਤਮਾ ਪ੍ਰਗਟ ਹੋਵੇ ਗੁਰਦੁਆਰੇ ਆ ਕੇ ਕੋਈ ਧਾਰਮਿਕ ਨਹੀਂ ਹੋ ਜਾਂਦਾ ਇਸ ਚੱਕਰ ਵਿੱਚ ਨਾ ਪੈਣਾ ਅਗੇ ਮਰਜ਼ ਕਰਦੇ ਆ ਗੁਰਦੁਆਰੇ ਆਉਣ ਦਾ ਮਤਲਬ ਏ ਧਾਰਮਿਕ ਹੋਣ ਦੀ ਕੋਸ਼ਿਸ਼ ਧਾਰਮਿਕ ਹੋਣ ਦਾ ਯਤਨ ਕਰ ਰਿਹਾ ਇਹ ਧਾਰਮਿਕ ਹੋ ਗਿਆ ਐਸੀ ਗੱਲ ਨਹੀਂ ਐ ਧਾਰਮਿਕ ਹੋਣ ਦਾ ਇਸ ਢੰਗ ਨਾਲ ਕੋਈ ਛੱਡ ਪੜ ਨਹੀਂ ਮਿਲ ਜਾਂਦਾ ਧਾਰਮਿਕ ਤੇ ਉਸ ਦਿਨ ਜਦ ਰੱਬ ਦਾ ਰੂਪ ਹੋ ਜਾਏ ਪਰਮਾਤਮਾ ਦਾ ਰੂਪ ਹੋ ਜਾਏ ਨਮਾਜ਼ ਪੜਨ ਦੇ ਨਾਲ ਕੋਈ ਖੁਦਾ ਦਾ ਰੂਪ ਨਹੀਂ ਹੋ ਜਾਂਦਾ ਖੁਦਾ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਮੰਦਰ ਜਾ ਕੇ ਕੋਈ ਭਗਵਾਨ ਦਾ ਰੂਪ ਨਹੀਂ ਹੋ ਜਾਂਦਾ ਭਗਵਾਨ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਹੈ ਗੁਰਦੁਆਰੇ ਜਾ ਕੇ ਕੋਈ ਗੁਰੂ ਦਾ ਰੂਪ ਨਹੀਂ ਹੋ ਜਾਂਦਾ ਗੁਰੂ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਹੈ ਪਰ ਬਣਨਾ ਤੇ ਗੁਰੂ ਵਰਗ ਹੈ ਤਾਂ ਕਿ ਗੁਰੂ ਮਾਨ ਨਾਲ ਕਹਿ ਸਕੇ ਮੇਰਾ ਆਪਣਾ ਹੀ ਰੂਪ ਹੈ ਹਾਲਸਾ ਮੇਰੋ ਰੂਪ ਹੈ ਖਾਸ ਹਾਲਸੇ ਮੈਂ ਹਾਂ ਕਰੋਨੇ ਵਾਸ ਤੇ ਮਨ ਕਰਕੇ ਤਨ ਕਰਕੇ ਮੇਰਾ ਰੂਪ ਹੈ ਮੇਰਾ ਆਪਣਾ ਆਖਰ ਇੱਕ ਬੂੰਦ ਨੇ ਸਾਗਰ ਹੋਣਾ ਹੈ ਮਨ ਨੇ ਪਰਮਾਤਮਾ ਹੋਣਾ ਹੈ ਤੋ ਖੈਰ ਮੈਂ ਅਰਜ਼ ਕਰਾਂ ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਹੈ ਜ਼ਮੀਨ ਤੇ ਪਸ਼ੂ ਮਨੁਸ ਦੇਵ ਤੇ ਸਭ ਤੋਂ ਜ਼ਿਆਦਾ ਪਸ਼ੂ ਨੇ ਇਹਨਾਂ ਦੀ ਗਿਣਤੀ ਜ਼ਿਆਦਾ ਹੈ ਪੰਛੀ ਨੇ ਕੀੜੇ ਮਕੋੜੇ ਨੇ 42 ਲੱਖ ਕਿਸਮ ਦੀਆਂ ਜੂਨਾ ਤੇ ਪਾਣੀ ਵਿੱਚ ਨੇ 42 ਲੱਖ ਜੀਵ ਜਲਮੇ ਹੋਤੇ ਬੀਠਲ ਵੇਲਾ ਕਾਹੇ ਕਰਾਂ ਔਰ 21 ਲੱਖ ਕਿਸਮਾਂ ਦੇ ਗੁਰਬਾਣੀ ਤੇ ਸਾਡੇ ਦੇਸ਼ ਦੇ ਬਾਕੀ ਧਰਮ ਗ੍ਰੰਥਾਂ ਦੇ ਕਥਨ ਅਨੁਸਾਰ ਆਸਮਾਨ ਵਿੱਚ ਉੱਡਣ ਵਾਲੇ ਪੰਛੀ ਨੇ ਕੀੜੇ ਮਕੋੜੇ ਮੱਛਰ इत्यादਤ ਵਿੱਚ ਆ ਜਾਂਦੇ ਹਨ ਇੰਨੀਆਂ ਕਿਸਮਾਂ फिर 21 लाख किस्मਾਂ ਦੇ ਜੋ ਜ਼ਮੀਨ ਤੇ ਚੱਲਦੇ ਨੇ ਇਹਨੂੰ ਕਹਿੰਦੇ ਨੇ ਥਲ ਜੰਤੂ ਜਲ ਜੰਤੂ ਨਭ ਜੰਤੂ ਨਭ ਜੰਤੂ ਜੋ ਹਵਾ ਚੁੜਦੇ ਨੇ ਥਲ ਜੰਤੂ ਜੋ ਜ਼ਮੀਨ ਤੇ ਚੱਲਦੇ ਨੇ ਜਲ ਜੰਤੂ ਜੋ ਪਾਣੀ ਚਰਦੇ ਨੇ ਸਭ ਤੋਂ ਜ਼ਿਆਦਾ ਪਾਣੀ ਦਾ ਜੀਵਨ ਹੈ ਉਂਝ ਵੀ ਜ਼ਮੀਨ ਨਾਲੋਂ 3 ਗੁਣਾ ਜ਼ਿਆਦਾ ਪਾਣੀ ਹੈ ਜ਼ਮੀਨ ਇੱਕ ਹਿੱਸਾ ਹੈ ਪਾਣੀ ਤਿੰਨ ਹਿੱਸੇ ਇੰਜ ਕਹਿ ਲਓ ਪਾਣੀ ਬਹੁਤ ਜ਼ਿਆਦਾ ਹੈ ਸਾਗਰ ਬਹੁਤ ਫੈਲੇ ਆਇਆ ਹੈ ਔਰ ਸਾਗਰ ਦਾ ਜੀਵਨ ਵੀ ਬਹੁਤ ਜ਼ਿਆਦਾ ਹੈ ਹਜ਼ਾਰਾਂ ਲੱਖਾਂ ਕਿਸਮਾਂ ਦੀਆਂ ਮੱਛਲੀਆਂ ਕਛੂਏ ਪਤਾ ਨਹੀਂ ਕਿੰਨਾ ਜੀਵਨ ਔਰ ਬਨਸਪਤੀ ਜਲ ਦੇ ਅੰਦਰ ਹੈ ਸਭ ਤੋਂ ਜ਼ਿਆਦਾ ਪਸ਼ੂ ਨੇ ਫਿਰ ਉਸ ਤੋਂ ਘੱਟ ਮਨੁੱਖ ਨੇ ਔਰ ਉਸ ਤੋਂ ਸਭ ਤੋਂ ਘੱਟ ਦੇਵਤੇ ਨੇ ਦੇਵਤ ਇਹ ਤੋਂ ਬਾਅਦ ਫਿਰ ਧਿਆਨ ਨਾਲ ਸੁਣਨਾ ਪਸ਼ੂਆਂ ਵਿੱਚ ਪਸ਼ੂ ਹੀ ਦਿਖਾਈ ਦੇਣਗੇ ਦੇਵਤਿਆਂ ਵਿੱਚ ਦੇਵਤੇ ਆਉਂਦੇ ਨੇ ਪਰ ਮਨੁੱਖਾਂ ਵਿੱਚ ਸੰਭਾਵਨਾ ਹੈ ਅਗਰੇ ਪਿੱਛੇ ਮੁੜ ਗਿਆ ਤੇ ਪਸ਼ੂ ਅਗਰ ਨਾ ਪਿੱਛੇ ਗਿਆ ਨਾ ਅੱਗੇ ਗਿਆ ਤੋ ਮਨੁਸ ਔਰ ਅੱਗੇ ਚਲਾ ਗਿਆ ਤੋ ਦੇਵ ਦਾ ਮਨੁਖ ਮਦ ਦੇ ਚ ਹੈ ਹੁਣ ਮੈਂ ਦੋਰਾਵਾ ਪਸ਼ੂ ਸੁਖ ਦੇ ਚ ਜੀ ਰਹੇ ਨੇ ਦੇਵਤੇ ਆਨੰਦ ਦੇ ਚ ਜੀ ਰਹੇ ਨੇ ਬ੍ਰਹਮ ਗੈ ਨਹੀਂ ਸੰਤ ਆਨੰਦ ਦੇ ਚ ਜੀ ਰਹਣ ਜੋ ਆਨੰਦ ਦੇ ਚ ਨਹੀਂ ਉਹਨੂੰ ਸੰਤ ਕਹਿਣ ਦੀ ਲੋੜ ਵੀ ਨਹੀਂ ਸੰਤ ਬਾਣੇ ਦਾ ਨਾਮ ਨਹੀਂ ਇਸ ਚੱਕਰ ਚ ਨਾ ਪਹਿਣਾ ਸੰਤ ਇੱਕ ਮਨ ਦੇ ਸੁਭਾਅ ਦਾ ਨਾ ਸ਼ਾਂਤਿਕ ਮਾਨਸਿਕ ਅਵਸਥਾ ਦਾ ਨਾਮ ਹੈ ਜਿਵੇਂ ਗ੍ਰਸਤੀ ਲੜਦੇ ਪੈ ਨੇ ਸੰਤਾਂ ਦੇ ਵੇਰੇ ਬयंਕਰ ਲੜਾਈਆਂ ਜਿਵੇਂ ਜ਼ਮੀਨ ਜਾਇਦਾਦ ਦੇ ਝਗੜੇ ਗ੍ਰਸਤੀਆਂ ਦੇ ਆਉਂਦੇ ਨੇ ਉਹਨਾਂ ਦੇ ਨੇ ਡੇਰਿਆਂ ਦੇ ਝਗੜੇ ਚੱਲ ਰਹੇ ਸਾਰੀ ਡੇਰਿਆਂ ਦੇ ਛੋੜੇ ਵੱਡੇ ਝਗੜੇ ਤੇ ਹੈ ਜੇ ਇਹ ਝਗੜੇ ਜਾਇਦਾਦ ਦੇ ਗ੍ਰਸਤੀ ਛੱਡੀ ਕਾਰੋਬਾਰ ਛੱਡਿਆ ਚਲੇ ਸਨ ਰੱਬ ਨੂੰ ਮਿਲਣ ਵਾਸਤੇ ਡੇਰਿਆਂ 'ਚ ਫਸ ਕੇ ਰਹੇ ਗਏ। ਗ੍ਰਸਤੀਆਂ ਨੂੰ ਆਪਣੇ ਮਕਾਨ ਨਾਲ ਮੋਹ ਆਉਂਦਾ ਉਹਨਾਂ ਨੂੰ ਆਪਣੀ ਡੇਰਿਆਂ ਨਾਲ ਮੋਹ ਹੁੰਦਾ ਗ੍ਰਸਤੀ ਨੂੰ ਆਪਣੇ ਬੱਚਿਆਂ ਨਾਲ ਮੋਹ ਹੁੰਦਾ ਉਹਨਾਂ ਨੂੰ ਚੇਲੇ ਚਾਂਟਿਆਂ ਨਾਲ ਮੋਹ ਹੋ ਜਾਂਦਾ। ਭਗਤ ਕਬੀਰ ਕਹਿੰਦੇ ਸਿੱਖ ਸਾਰ ਖਾ ਬਹੁਤੇ ਕੀਏ। ਕੈਸੋ ਕਿਉ ਨਾ ਮੀਤ। ਚਾਲੇ ਥੇ ਹਰੀ ਮਿਲਨ ਕੋ ਬੀਚੇ ਅਟਕੇ ਹੋ ਜੀ। ਸੱਨੇ ਸਣਾ ਰੱਬ ਨੂੰ ਮਿਲਣ ਵਾਸਤੇ ਤੇ ਚੇਦੇ ਚਾਟੀਆਂ ਦੀ ਫਸਕੇ ਰਹੇ ਗਏ। ਉਹ خیر ਮੁਖਤਸਰ ਮੈਂ ਅਰਜ਼ ਕਰਾਂ। ਪਸ਼ੂ ਸੁਖ ਦੇ ਚ ਜੀ ਰਿਹਾ ਹੈ। ਕਿਉਂ? ਪਸ਼ੂ ਤੇ ਪਰਿਵਾਰਕ ਜ਼ਿੰਮੇਵਾਰੀ ਨਹੀਂ ਕਿਉਂਕਿ ਪਤ